ਪੰਜਾਬ ਸਰਕਾਰ ਦੀ ਨੀਤੀਆਂ ਦੇ ਖਿਲਾਫ ਅੱਜ ਫਿਰੋਜ਼ਪੁਰ ਦੇ ਵਿੱਚ ਆਸ਼ਾ ਵਰਕਰਾਂ ਵੱਲੋਂ ਧਰਨਾ ਲਗਾਇਆ ਗਿਆ ਹੈਗਾ। ਇਹ ਧਰਨਾ ਫਿਰੋਜ਼ਪੁਰ ਦੇ ਵਿੱਚ 7 ਨੰਬਰ ਚੁੰਗੀ ਦੇ ਉੱਪਰ ਲਗਾਇਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਇਹ ਭੈਣਾਂ ਇਸ ਟਾਈਮ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ 7 ਨੰਬਰ ਚੁੰਗੀ ਦੇ ਉੱਪਰ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। 2500 ਰੁਪਈਏ ਦੇ ਉੱਪਰ ਕੰਮ ਕਰਨ ਨੂੰ ਇਹ ਮਜਬੂਰ ਨੇ ਔਰ ਕਹਿ ਰਹੀਆਂ ਨੇ ਕਿ 2500 ਦੇ ਉੱਪਰ ਕੀ ਸਾਡੇ ਘਰ ਦਾ ਗੁਜ਼ਾਰਾ ਹੋ ਸਕਦਾ ਹੈ? ਇਸ ਦੇ ਨਾਲ ਨਾਲ ਹੋਰ ਵੀ ਕਈ ਐਸੀਆਂ ਮੰਗਾਂ ਨੇ ਜਿਹੜੀਆਂ ਕਿ ਇਹਨਾਂ ਵੱਲੋਂ ਰੱਖੀਆਂ ਗਈਆਂ ਪੰਜਾਬ ਸਰਕਾਰ ਦੇ, ਆਖਰ ਉਹ ਮੰਗਾਂ ਨਹੀਂ ਮੰਨੀਆਂ ਤੇ ਅੱਜ ਇਹਨਾਂ ਨੇ ਧਰਨਾ ਜਿਹੜਾ ਉਹ ਲਗਾ ਦਿੱਤਾ 7 ਨੰਬਰ ਚੁੰਗੀ ਤੇ। ਤੁਸੀਂ ਦੇਖੋ, ਤਸਵੀਰਾਂ ਦੇ ਰਾਹੀਂ ਤੁਸੀਂ ਦੇਖੋ ਕਿ ਪੂਰਾ 7 ਨੰਬਰ ਚੁੰਗੀ ਜੀਰਾ ਜਿਹੜਾ ਰੋਡ ਹੈ, ਜੀਰੇ ਜਾਣ ਵਾਲੀ ਸੜਕ, ਉਹ ਜਾਮ ਹੈ। ਉਸ ਤੋਂ ਇਲਾਵਾ ਮੋਗੇ ਵਾਲੀ ਰੋਡ ਜਾਮ ਹੈ, ਫਿਰੋਜ਼ਪੁਰ ਸ਼ਹਿਰ ਤੋਂ ਛਾਉਣੀ ਵਾਲੀ ਰੋਡ ਉਹ ਜਾਮ ਹੈ। ਹਰ ਪਾਸੇ ਜਿਹੜੀ ਹੈ ਰੋਡ ਉਹ ਜਾਮ ਕੀਤੀ ਹੋਈ ਹੈ ਔਰ ਜਿਹੜੇ ਲੋਕ ਨੇ ਉਹ ਕਾਫੀ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ। ਅਸੀਂ ਗੱਲਬਾਤ ਕਰਾਂਗੇ ਆਸ਼ਾ ਵਰਕਰਾਂ ਦੇ ਨਾਲ, ਆਖਰ ਕੀ ਉਹਨਾਂ ਦੀਆਂ ਮੰਗਾਂ ਨੇ, ਕੀ ਕਹਿਣਾ ਚਾਹੁੰਦੇ ਨੇ ਔਰ ਕੀ ਕੀ ਸਰਕਾਰ ਆਖਰ ਕਿਉਂ ਨਹੀਂ ਇਹਨਾਂ ਦੀ ਮੰਗਾਂ ਮੰਨ ਰਹੀ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਰਜਵੰਤ ਕੌਰ, ਆਸ਼ਾ ਵਰਕਰ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ।
ਰਜਵੰਤ ਜੀ, ਕੀ ਐਸਾ ਹੋ ਗਿਆ ਕਿ ਅੱਜ ਤੁਹਾਨੂੰ ਜਿਹੜਾ ਹੈ ਉਹ ਧਰਨਾ ਇੱਥੇ ਲਗਾਉਣਾ ਪੈ ਗਿਆ ਔਰ ਪੂਰਾ ਸ਼ਹਿਰ ਜਿਹੜਾ ਉਹ ਬੰਦ ਕਰਨਾ ਪੈ ਗਿਆ?
ਸਰ, ਸਾਡੀ ਬਹੁਤ ਵੱਡੀ ਮਜਬੂਰੀ ਹੈ, ਸਾਨੂੰ ਧਰਨਾ ਲਾਉਣਾ ਪੈ ਗਿਆ। ਸਾਡਾ ਕੋਈ ਦਿਲ ਨਹੀਂ ਕਰਦਾ, ਸ਼ੌਂਕ ਨਹੀਂ ਸੀ ਸਾਨੂੰ ਧਰਨਾ ਲਾਉਣ ਵਾਸਤੇ। ਇਹ ਸਰਕਾਰਾਂ ਨੇ ਜਦੋਂ ਆਉਣਾ ਸੀ ਨਾ, ਸਰਕਾਰ ਬਣਨੀ ਸੀ ਤੇ ਮਾਨ ਸਰਕਾਰ ਨੇ ਇੱਕ ਨਾ ਅੰਮ੍ਰਿਤਸਰ ਰੈਲੀ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਸੀ ਕਿ ਆਸ਼ਾ ਵਰਕਰ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ ਅੰਮ੍ਰਿਤਸਰ ਪਹੁੰਚਣ, ਇਹ ਜਦੋਂ ਵੀ ਮਤਲਬ ਕਿ ਸਰਕਾਰ ਬਣ ਜਾਏਗੀ ਨਾ, ਇਹਨਾਂ ਦਾ ਜਿਹੜਾ 2500 ਡਬਲ ਕੀਤਾ ਜਾਊਗਾ। ਚਲੋ, ਇਹਨਾਂ ਕਿਹਾ ਸੀ ਕਿ ਅੱਜ ਤੋਂ ਬਾਅਦ ਜਿਹੜੀ ਸਾਡੀ ਸਰਕਾਰ ਆ ਜਾਏਗੀ ਨਾ, ਕੋਈ ਧਰਨਾ ਨਹੀਂ ਲੱਗੇਗਾ। ਮੈਂ ਤਾਂ ਆਹਨੀ ਹਾਂ ਕਿ ਇਹ ਜਦੋਂ ਦੀ ਸਰਕਾਰ ਆਈ ਨਾ, ਇੰਨੇ ਕੁ ਜ਼ਿਆਦਾ ਧਰਨੇ ਲੱਗ ਰਹੇ ਨੇ, ਬਹੁਤ ਜ਼ਿਆਦਾ। ਇਹਨਾਂ ਦਾ ਕਹਿਣ ਦਾ ਕੰਮ ਹੋਰ ਸੀ ਤੇ ਕਰਨ ਦਾ ਹੋਰ ਸੀ। ਇਹਨਾਂ ਕਿਹਾ ਸੀ ਕਿ ਡਬਲ ਕੀਤਾ ਜਾਊਗਾ, ਪਰ ਅਜੇ ਤੱਕ ਕੋਈ ਡਬਲ ਨਹੀਂ ਕੀਤਾ ਗਿਆ 2500 ਨੂੰ। ਮੈਂ ਕਿਹਾ ਸੀ 5000 ਕਰਾਂਗੇ। ਇੱਕ ਭੈਣਾਂ ਸਾਡੀਆਂ ਜਿਹੜੀਆਂ ਸੀ ਕਿ 58 ਸਾਲ ਤੇ ਇਹਨਾਂ ਨੇ ਰਿਟਾਇਰ ਕਰਕੇ ਘਰੇ ਭੇਜਤਾ ਹੈ, ਖਾਲੀ ਹੱਥ ਭੇਜਤਾ ਹੈ। ਇਹਨਾਂ ਨੇ ਜਦੋਂ ਸਾਨੂੰ ਜੁਆਇਨਿੰਗ ਕਰਵਾਈ ਸੀ ਨਾ, ਕੋਈ ਸਾਡੇ ਨਾਲ ਉਮਰ ਦੀ ਨਹੀਂ ਸੀ ਕੀਤਾ, ਇਹ ਤੁਹਾਡੀ ਇੰਨੀ ਹੋਵੇਗੀ। ਹੁਣ ਸਾਡੀਆਂ ਜਿਹੜੀਆਂ ਭੈਣਾਂ 58 ਸਾਲ ਤੋਂ ਵਾਪਸ ਕੀਤੀਆਂ ਗਈਆਂ ਨੇ, ਉਹਨਾਂ ਨੂੰ ਵਾਪਸ ਡਿਊਟੀਆਂ ਤੇ ਲਿਆਂਦਾ ਜਾਵੇ ਤੇ ਜਿਹੜੀਆਂ ਭੈਣਾਂ ਸਾਡੀਆਂ ਨੇ ਰਿਟਾਇਰ ਹੋ ਗਈਆਂ ਨੇ, ਉਹ ਖਾਲੀ ਹੱਥ ਗਈਆਂ ਨੇ, ਉਹਨਾਂ ਨੂੰ ਕੁਛ ਨਾ ਕੁਛ ਦਿੱਤਾ ਜਾਵੇ। ਸਾਡੀਆਂ ਇਹ ਮੰਗਾਂ ਨੇ, ਇਹ ਨਾ ਮੰਗਾਂ ਸਾਡੀਆਂ ਮੰਨੀਆਂ ਗਈਆਂ, ਇਹ ਜਿਹੜਾ ਧਰਨਾ ਸਾਡਾ ਭਾਵੇਂ ਸਾਨੂੰ 2 ਦਿਨ ਲਾਉਣਾ ਪਵੇ, ਭਾਵੇਂ ਸਾਨੂੰ 4 ਦਿਨ ਲਾਉਣਾ ਪਵੇ, ਇਹ ਸਾਡਾ ਧਰਨਾ ਐਵੇਂ ਹੀ ਕਾਮਯਾਬ ਰਹੇਗਾ।
ਜਿਸ ਤਰ੍ਹਾਂ ਤੁਸੀਂ ਪਰੇਸ਼ਾਨ ਹੋ ਅੱਜ ਸਰਕਾਰ ਦੇ ਹੱਥੋਂ, ਸਰਕਾਰ ਤੁਹਾਡੀ ਮੰਗ ਨਹੀਂ ਮੰਨ ਰਹੀ ਹੈ।
ਹਾਂਜੀ।
ਇਸ ਤਰ੍ਹਾਂ ਅੱਜ ਤੁਹਾਨੂੰ ਨਹੀਂ ਲੱਗਦਾ ਵੀ ਲੋਕ ਵੀ ਪਰੇਸ਼ਾਨ ਹੋ ਰਹੇ ਨੇ ਔਰ ਉਹਦਾ ਕਾਰਨ ਕਿਤੇ ਨਾ ਕਿਤੇ ਤੁਸੀਂ ਬਣ ਰਹੇ ਹੋ?
ਸਰ, ਅਸੀਂ ਮੰਨਦੇ ਹਾਂ ਵੀ ਪਬਲਿਕ ਖਰਾਬ ਹੋ ਰਹੀ, ਨਿੱਕੇ ਨਿੱਕੇ ਬੱਚੇ ਨੇ, ਕੋਈ ਪੇਸ਼ੈਂਟ ਹੈ, ਕੋਈ ਕਿਵੇਂ ਆ, ਪਰ ਚਲੋ ਅਸੀਂ ਪੇਸ਼ੈਂਟ ਜਿਹੜਾ ਐਂਬੂਲੈਂਸ ਹੈ ਉਹਨੂੰ ਪਹਿਲ ਦਿੱਤੀ, ਉਹਨੂੰ ਲੰਘਾਵਾਂਗੇ। ਜੇ ਕੋਈ ਪ੍ਰੈਗਨੈਂਟ ਹੈ, ਇਹ ਸਾਡੀ ਡਿਊਟੀ ਪ੍ਰੈਗਨੈਂਟ ਤੇ ਲੱਗੀ ਹੋਈ ਨਾ, ਜੇ ਅਸੀਂ ਉਹਨਾਂ ਦੀ ਨਾ ਸੁਣਾਂਗੇ ਤੇ ਫਿਰ ਸਾਨੂੰ ਡਿਊਟੀ ਕਰਨ ਦਾ ਕੋਈ ਫਾਇਦਾ ਨਹੀਂਗਾ। ਅਸੀਂ ਪ੍ਰੈਗਨੈਂਟ ਨੂੰ ਲੰਘਾਵਾਂਗੇ, ਛੋਟੇ ਛੋਟੇ ਬੱਚੇ ਨੂੰ ਲੰਘਾਵਾਂਗੇ, ਬੱਚਿਆਂ ਨੂੰ ਛੁੱਟੀ ਹੋਣੀ ਹੈ, ਉਹ ਚੱਲ ਭੁੱਖੇ ਭਾਣੇ ਸਵੇਰ ਦੇ ਗਏ ਹੁੰਦੇ, ਉਹਨਾਂ ਨੂੰ ਲੰਘਾਵਾਂਗੇ। ਬਾਕੀ ਪਬਲਿਕ ਖੜੀ ਰਵੇ, ਸਾਨੂੰ ਕੁਛ ਨਹੀਂ ਹੁੰਦਾ, ਪਰ ਹੁੰਦਾ ਤਾਂ ਹੈਗਾ, ਪਬਲਿਕ ਪਰੇਸ਼ਾਨ ਹੋਏ, ਸੌ ਕਿਸੇ ਨੂੰ ਕੰਮ ਹੁੰਦਾ, ਕਿਤੇ ਜਾਣਾ ਹੁੰਦਾ, ਬਹੁਤ ਜ਼ਰੂਰੀ ਹੁੰਦਾ, ਪਰ ਸਾਡੀਆਂ ਸਰਕਾਰ ਮੰਗਾਂ ਮੰਨ ਲਵੇ, ਧਰਨਾ ਸੀ ਉਸ ਬਸ ਮਜਬੂਰੀ ਨੂੰ ਧਰਨਾ ਲਾਇਆ ਗਿਆ।
ਮਜਬੂਰੀ ਨੂੰ ਲਾਇਆ। ਵੀ ਸਰਕਾਰ ਮੰਗਾਂ ਨਹੀਂ ਮੰਨ ਰਹੀ।
ਸਰਕਾਰ ਜਿਹੜੀ ਇਹ ਧਰਨਾ ਲਾਇਆ ਇਸ ਕਰਕੇ ਸਾਡੀਆਂ ਮੰਗਾਂ ਨਹੀਂ ਮੰਨਦੀ ਪਈ, ਸਾਡੀਆਂ ਮੰਗਾਂ ਮੰਨੀਆਂ ਜਾਣ, ਅਸੀਂ ਧਰਨਾ ਜਿਹੜਾ ਆਪਣਾ।
ਕਿੰਨੇ ਆਸ਼ਾ ਵਰਕਰ ਇਸ ਟਾਈਮ ਜਿਹੜੇ ਇੱਥੇ ਹੈਗੇ?
ਘੱਟੋ ਘੱਟ ਸਾਡਾ 2-2.5 ਹਜ਼ਾਰ ਆਸ਼ਾ ਵਰਕਰ ਇਸ ਵਕਤ। ਭੈਣਾਂ ਦੂਰੋਂ ਦੂਰੋਂ ਆ ਰਹੀਆਂ ਨੇ, ਥੋੜਾ ਲੇਟ ਹੋ ਗਈਆਂ ਨੇ ਤੇ 2-2.5 ਹਜ਼ਾਰ ਆਸ਼ਾ ਵਰਕਰ ਸਾਡੀ ਹੈਗੀ ਹੈ।
ਗੱਲਬਾਤ ਕਰਾਂਗੇ ਹੋਰ ਵੀ। ਕੀ ਨਾਮ ਹੈ ਜੀ ਤੁਹਾਡਾ?
ਮੈਂ ਸੰਤੋਸ਼ ਕੁਮਾਰੀ, ਸੀਨੀਅਰ ਮੀਤ ਪ੍ਰਧਾਨ ਪੰਜਾਬ।
ਕਿਸ ਤਰ੍ਹਾਂ ਅੱਜ ਜਿਹੜਾ ਆਖਰ ਸਰਕਾਰ ਨੇ ਮੰਗ ਨਹੀਂ ਮੰਨੀ ਤੇ ਧਰਨਾ ਲਾ ਦਿੱਤਾ ਗਿਆ, ਸਾਰੀ ਰੋਡ ਬੰਦ ਕਰ ਦਿੱਤੀ ਗਈ, ਲੋਕ ਵੀ ਪਰੇਸ਼ਾਨ ਹੁੰਦੇ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਤੇ ਕੀ ਲੱਗਦਾ ਵੀ ਸਰਕਾਰ ਕਿਉਂ ਨਹੀਂ ਆਖਰ ਮੰਗ ਮੰਨ ਰਹੀ ਔਰ ਮਜਬੂਰੀ ਕਾਰਨ ਕਿਉਂ ਆਖਰ ਤੁਹਾਨੂੰ ਧਰਨਾ ਲਾਉਣਾ ਪਿਆ?
ਦੇਖੋ ਜੀ, ਅਸੀਂ ਜਦੋਂ ਦੇ 2022 ਤੋਂ ਮਾਨ ਸਰਕਾਰ ਆਈ ਹੈ, ਇਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਅਸੀਂ ਧਰਨੇ ਨਹੀਂ ਲਗਵਾਵਾਂਗੇ, ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ। ਪਰ ਅਸੀਂ ਅੱਜ ਬੜੇ ਦੁਖੀ ਹੋ ਕੇ ਇਹ ਗੱਲ ਕਹਿ ਰਹੇ ਹਾਂ ਕਿ ਜਿੰਨੇ ਧਰਨੇ ਮਾਨ ਸਰਕਾਰ ਦੇ ਟਾਈਮ 'ਚ ਲੱਗ ਰਹੇ ਆ, ਇੰਨੇ ਅੱਜ ਦਿਨ ਤੱਕ ਕਦੇ ਨਹੀਂ ਲੱਗੇ। ਇਹ ਕਮੇਡੀਅਨ ਹੈਗਾ ਤੇ ਇਹਨੇ ਕਮੇਡੀਅਨ ਹੀ ਰਹਿਣਾ। ਇਹ ਇੱਕ ਲੋਕਾਂ ਨਾਲ ਖਿਲਵਾੜ ਕਰ ਰਿਹਾ। ਇਹ ਇੱਧਰੋਂ ਸੁਣਦਾ ਤੇ ਉੱਧਰੋਂ ਕੱਢ ਦਿੰਦਾ। ਇਹਨੂੰ ਕੋਈ ਮਤਲਬ ਨਹੀਂ ਪਬਲਿਕ ਨਾਲ। ਇਹਨੂੰ ਇਹ ਕਿ ਮੇਰੀ ਸੀਐਮ ਦੀ ਕੁਰਸੀ ਬਚੀ ਰਵੇ, ਲੋਕ ਮਰਦੇ ਆ ਤਾਂ ਮਰੀ ਜਾਣ। ਪਰ ਉਹਨੂੰ ਇਹ ਨਹੀਂ ਪਤਾ, ਜੇ ਉਹ ਮੁਲਾਜ਼ਮਾਂ ਨੂੰ ਖੁਸ਼ ਕਰੇਗਾ ਤਾਂ ਹੀ ਉਹਦਾ ਪੰਜਾਬ ਹੱਸਦਾ ਵਸਦਾ ਰਹੇਗਾ। ਅੱਜ ਜੇਕਰ ਉਹ ਸਾਡੀਆਂ ਮੰਗਾਂ ਮੰਨਦਾ ਤਾਂ ਕੱਲ ਨੂੰ ਅਸੀਂ ਫੇਰ ਇਹਨਾਂ ਨੂੰ ਲੈ ਕੇ ਆਵਾਂਗੇ, ਪਰ ਜੋ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਰੱਖੇ ਆ, ਉਸ ਹਿਸਾਬ ਨਾਲ ਇਹ ਸਰਕਾਰ ਦੁਬਾਰਾ ਨਹੀਂ ਆਏਗੀ।
ਕੀ ਲੱਗਦਾ ਕਿ ਇਹ ਮੰਗਾਂ ਅਗਰ ਨਹੀਂ ਮੰਨੀਆਂ ਜਾਂਦੀਆਂ ਤੇ ਕਿੰਨੀ ਦੇਰ ਤੱਕ ਇਹ ਧਰਨਾ ਜਿਹੜਾ ਚੱਲੇਗਾ?
ਅਗਰ ਸਾਡੀਆਂ ਮੰਗਾਂ ਅੱਜ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਇਸੇ ਤਰ੍ਹਾਂ ਬੈਠੇ ਰਹਾਂਗੇ, ਫਿਰ ਚਾਹੇ ਸਾਨੂੰ ਭੁੱਖ ਹੜਤਾਲ ਤੇ ਕਿਉਂ ਨਾ ਬੈਠਣਾ ਪਵੇ। ਬਰਨਾਲੇ ਦੇ ਵਿੱਚ ਸਾਡੀਆਂ ਭੈਣਾਂ ਬੈਠੀਆਂ, ਪਰਸੋਂ ਬੈਠੀਆਂ ਸੀ 16 ਤਰੀਕ ਨੂੰ। ਇਹਨਾਂ ਨੂੰ ਪਤਾ ਲੱਗ ਗਿਆ ਕਿ ਵੋਟਾਂ ਦਾ ਟਾਈਮ ਹੈ, ਇਹਨਾਂ ਨੇ ਉਸੇ ਵੇਲੇ ਮੀਟਿੰਗ ਦੇ ਦਿੱਤੀ। ਇਹ ਮੀਟਿੰਗ ਬੁਲਾਉਂਦੇ ਜ਼ਰੂਰ ਹੈ, ਪਰ ਲਿਖਤੀ ਕੁਝ ਨਹੀਂ ਦੇ ਰਹੇ। ਅਸੀਂ ਇਹਨਾਂ ਕੋਲੋਂ ਜੋ ਲੈਣਾ, ਅਸੀਂ ਲਿਖਤੀ ਲੈਣਾ। ਬੇਸ਼ੱਕ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ, ਪਰ ਅਸੀਂ ਉਹਨਾਂ ਕੋਲੋਂ ਬਕਾਇਦਾ ਨੰਬਰ ਲੈਣਾ, ਬਕਾਇਦਾ ਅਸੀਂ ਆਨਲਾਈਨ ਕਰਵਾ ਕੇ ਫਿਰ ਅਸੀਂ ਇੱਥੋਂ ਜਾਵਾਂਗੇ ਔਰ ਡੀਸੀ ਸਾਹਿਬ ਸਾਡੇ ਧਰਨੇ ਦੇ ਵਿੱਚ ਪ੍ਰੈਜ਼ੈਂਟ ਹੋਣੇ ਚਾਹੀਦੇ ਆ। ਇਹ ਸਾਡੀ ਡਿਮਾਂਡ ਹੈ ਅੱਜ ਦੀ।
ਜਿੰਨੀ ਦੇਰ ਇਹ ਤੁਹਾਡਾ ਕੋਈ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਧਰਨਾ ਜਾਰੀ ਰਹੇਗਾ?
ਇਹ ਧਰਨਾ ਜਾਰੀ ਰਹੇਗਾ।
ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਪੰਜਾਬ ਸਰਕਾਰ ਦੀ ਜਿਹੜੀਆਂ ਨੀਤੀਆਂ ਨੇ, ਉਹ ਕਿਤੇ ਨਾ ਕਿਤੇ ਇਸ ਹੱਦ ਤੱਕ ਪਹੁੰਚ ਚੁੱਕੀਆਂ ਨੇ ਕਿ ਜਿਹੜਾ ਇਹਨਾਂ ਨੂੰ, ਆਸ਼ਾ ਵਰਕਰਾਂ ਨੂੰ ਅੱਜ ਧਰਨਾ ਜਿਹੜਾ ਉਹ ਲਗਾਉਣਾ ਪੈ ਗਿਆ। ਔਰ ਤੁਸੀਂ ਦੇਖੋ, ਪੂਰਾ ਫਿਰੋਜ਼ਪੁਰ ਜਿਹੜਾ ਰਸਤਾ ਹੈ, ਉਹ ਇਸ ਟਾਈਮ ਬੰਦ ਹੈ। ਹਾਲਾਤ ਦੇਖੋ ਤੁਸੀਂ, ਗੱਡੀਆਂ ਪਿੱਛੋਂ ਪਿੱਛੋਂ ਤੱਕ ਖੜੀਆਂ ਹੋਈਆਂ ਨੇ, ਕੋਈ ਆਉਣ ਜਾਣ ਦੀ ਕਿਤੋਂ ਵੀ ਕੋਈ ਰਸਤਾ ਨਹੀਂ ਹੈ। ਚਾਰੋਂ ਪਾਸੇ ਤੋਂ ਇਹਨਾਂ ਨੇ ਧਰਨਾ ਲਗਾ ਕੇ ਰਸਤਾ ਬੰਦ ਕੀਤਾ ਔਰ ਲੋਕ ਵੀ ਜਿਹੜੇ ਨੇ ਉਹ ਕਾਫੀ ਖਰਾਬ ਹੁੰਦੇ ਨਜ਼ਰ ਆਉਂਦੇ ਨੇ। ਪਰ ਜੇ ਇਹਨਾਂ ਨੂੰ ਪੁੱਛਿਆ ਜਾਵੇ ਤਾਂ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਸਾਡੀ ਵੀ ਮਜਬੂਰੀ ਹੈ, ਸਾਨੂੰ ਵੀ ਨਹੀਂ ਚੰਗਾ ਲੱਗਦਾ, ਸਰਕਾਰ ਸਾਡੀ ਨਹੀਂ ਮੰਨ ਰਹੀ ਹੈ, ਇਸ ਕਰਕੇ ਅਸੀਂ ਇਹ ਚੀਜ਼ ਕੀਤੀ ਹੈ। ਪਰ ਹੁਣ ਦੇਖਣਾ ਇਹ ਹੋਏਗਾ ਕਿ ਭਗਵੰਤ ਮਾਨ ਸਰਕਾਰ ਆਖਰ ਕਦੋਂ ਇਹਨਾਂ ਦਾ ਫੈਸਲਾ ਕਰੇਗੀ ਔਰ ਕਦੋਂ ਇਹਨਾਂ ਦਾ ਧਰਨਾ ਫਿਰੋਜ਼ਪੁਰ ਤੋਂ ਚੱਕਿਆ ਜਾਏਗਾ।